ਡੇਰਾ ਬਾਬਾ ਨਾਨਕ ਨਜ਼ਦੀਕ ਪਿੰਡ ਸ਼ਾਹਪੁਰ ਜਾਜਨ ਵਿੱਚ ਅਣਪਛਾਤਿਆਂ ਵੱਲੋਂ ਫੌਜੀ ਜਵਾਨ ਦੀ ਗੱਡੀ ਦੀ ਬੁਰੀ ਤਰ੍ਹਾਂ ਕੀਤੀ ਗਈ ਭੰਨਤੋੜ, ਪੁਲਿਸ ਵੱਲੋਂ ਜਾਂਚ ਕੀਤੀ ਗਈ ਸ਼ੁਰੂ। ਇਸ ਸੰਬੰਧੀ ਜਾਣਕਾਰੀ ਦਿੰਦੇ ਫੌਜੀ ਜਵਾਨ ਮਨਜਿੰਦਰ ਸਿੰਘ ਨੇ ਦੱਸਿਆ ਕਿ ਉਹ ਦੇਹਰਾਦੂਨ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ ਅਤੇ ਕੁਝ ਦਿਨ ਪਹਿਲਾਂ ਹੀ ਛੁੱਟੀ ਘਰ ਆਇਆ ਸੀ ਤੇ ਸਤਾਈ ਫਰਵਰੀ ਨੂੰ ਉਹ ਵਿਆਹ ਵੇਖ ਕੇ ਆਇਆ ਤਾਂ ਆਪਣੀ ਗੱਡੀ ਨੂੰ ਪਿੰਡ ਦੇ ਮੌਜੂਦਾ ਸਰਪੰਚ ਤੇਜਿੰਦਰ ਸਿੰਘ ਮਾਨ ਦੀ ਚੱਕੀ ਦੇ ਉੱਪਰ ਖੜੀ ਕਰਕੇ ਘਰ ਚਲਾ ਗਿਆ, ਪਰ ਬੀਤੀ ਰਾਤ ਕਰੀਬ ਸਾਢੇ ਅੱਠ ਵਜੇ ਹਥਿਆਰਾਂ ਨਾਲ ਲੈਸ ਚਾਲੀ ਤੋਂ ਪੰਜਾਹ ਨੌਜਵਾਨਾਂ ਵੱਲੋਂ ਉਹਨਾਂ ਦੀ ਗੱਡੀ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ ਤੇ ਇੱਥੋਂ ਤੱਕ ਕਿ ਉਸ ਨੂੰ ਮਾਰਨ ਦੀ ਨੀਅਤ ਨਾਲ ਪਿੰਡ ਵਿੱਚ ਉਸ ਦੀ ਭਾਲ ਵੀ ਕੀਤੀ ਗਈ। ਫੌਜੀ ਜਵਾਨ ਨੇ ਦੱਸਿਆ ਕਿ ਜੇਕਰ ਦੇਸ਼ ਦੇ ਸਰਹੱਦਾਂ ਤੇ ਰਾਖੀ ਕਰਨ ਵਾਲੇ ਸੇਫ ਨਹੀਂ ਹਨ ਤਾਂ ਇੱਥੇ ਆਮ ਬੰਦੇ ਦਾ ਕੀ ਬਣੇਗਾ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਮਨਜਿੰਦਰ ਸਿੰਘ ਫੌਜੀ ਵੱਲੋਂ ਉਹਨਾਂ ਨੂੰ ਦਰਖਾਸਤ ਮਿਲੀ ਸੀ ਕਿ ਦਰਖਾਸਤ ਦੇ ਮੱਦੇਨਜ਼ਰ ਉਹ ਪੁਲਿਸ ਪਾਰਟੀ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਤੇ ਜਲਦੀ ਹੀ ਮੁਲਜ਼ਮਾਂ ਦੀ ਪਹਿਚਾਣ ਕਰਕੇ ਉਹਨਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ।
ਮਨਜਿੰਦਰ ਸਿੰਘ। ਮਾਮਲਾ ਹੀ ਤੇ ਸ਼ਾਦੀ ਤੇ ਗਏ, ਵਿਆਹ- ਮਤਲਬ ਵਿਆਹ ਤੋਂ ਆ ਰਹੇ ਹਾਂ ਤਾਂ ਵਿਆਹ ਤੋਂ ਵੇਖ ਕੇ ਗੱਡੀ ਚਲਾਈ ਚੱਕੀ ਤੇ ਆ ਗਏ।
ਹਾਂਜੀ।
ਘਰੇ ਗਏ ਆ, ਸਾਢੇ ਅੱਠ ਵਜੇ ਮੁੰਡੇ ਆਏ ਆ, ਮਤਲਬ ਮੋਟਰਸਾਈਕਲ ਦੀ ਗੱਡੀਆਂ ਤੇ, ਤੇ ਗੱਡੀ ਭੰਨ ਕੇ ਗਏ। ਸਾਡੀ ਤੋਂ ਕੋਈ ਰੰਜਿਸ਼ ਵੀ ਨਹੀਂ ਗਏ ਨਾ ਪੁਰਾਣੀ, ਨਾ ਕੋਈ ਗੱਲਬਾਤ ਗਏ ਇਹਨਾਂ। ਮਤਲਬ ਚਾਲੀ ਪੰਜਾਹ ਮੁੰਡੇ ਹੋਣੇ।
ਕੋਈ ਲਾਗ ਡਾਟ, ਕੋਈ ਪੁਰਾਣੀ ਰੰਜਿਸ਼ ਹੋਏ ਕਹਿਣਾ?
ਪੁਰਾਣੀ ਤਾਂ ਰੰਜਿਸ਼ ਹੈਗੀ, ਪਰ ਉਹ ਤੇ ਕਲੀਅਰ ਹੋ ਗਿਆ ਕੇਸ।
ਹਾਂਜੀ।
ਹਾਂਜੀ।
ਕਿੰਨਾ ਕੁ ਮਤਲਬ ਗੱਡੀ ਦਾ ਜਿਹੜਾ ਕਿੰਨਾ ਕੁ ਨੁਕਸਾਨ ਜਿਹੜਾ ਹੁਣ ਹੋ
ਟੋਟਲੀ ਆ ਲੋਸਟ ਕਰਕੇ ਪੂਰੀ ਦੇਖ ਲਓ ਤੁਸੀਂ। ਅੱਗੇ ਗੋਲੀਆਂ ਚਲਾਈਆਂ, ਨਾਲੇ ਦਾਤਰ ਉੱਤਰ ਮਾਰ ਕੇ ਗਏ ਪੂਰੇ।
ਅੱਛਾ, ਫਾਇਰ ਵਗੈਰਾ ਵੀ ਹੋਏ ਆ?
ਹਾਂਜੀ, ਫਾਇਰ ਵੀ ਹੋਏ ਇੱਥੇ ਚੌਂਕ 'ਚ। ਬਾਅਦ ਦੁਬਾਰਾ ਆਏ ਆ, ਦੁਬਾਰਾ ਵੀ ਫਾਇਰ ਕਰਕੇ ਗਏ ਆ। ਫਿਰ ਦੁਬਾਰਾ ਪੁਲਿਸ ਨੇ ਰਾਤੀ ਇਤਲਾਹ ਕੀਤਾ ਸੀ ਆਪਾਂ।
ਇਹਦੇ ਸੰਬੰਧ 'ਚ ਕੋਈ ਸੀਸੀਟੀਵੀ ਵਗੈਰਾ ਕੋਈ ਆਈ ਸਾਹਮਣੇ?
ਸੀਸੀਟੀਵੀ ਆ ਸਾਹਮਣੇ ਕੈਮਰਾ ਹੀ ਪਰ ਸਾਹਮਣੇ ਗੱਡੀ ਖਲੋਤੀ ਹੈ ਕਰਕੇ ਸੀਸੀਟੀਵੀ ਬਣੀ ਨਹੀਂ ਇੱਥੇ।
ਅੱਛਾ।
ਹਾਂਜੀ, ਬਾਕੀ ਇਹ ਆ ਵੀ ਮੈਂ ਆਰਮੀ ਸਰਵਿਸ ਕਰਦਾ ਵਾਂ, ਜੇ ਮੈਂ ਨਹੀਂ ਸੇਫ ਹੈਗਾ ਫਿਰ ਮਗਰ ਕੌਣ ਸੇਫ ਆ? ਕੋਈ ਵੀ ਨਹੀਂ। ਮੈਨੂੰ ਫਿਰ ਖਤਰਾ ਜਾਂਦਾ, ਇੱਥੇ ਇੱਥੇ ਰਹਿ ਹੀ ਨਹੀਂ ਸਕਦੇ ਫਿਰ ਆਪਾਂ ਪੰਜਾਬ 'ਚ ਤੇ।
ਤੇ ਮੌਕੇ ਤੇ ਪੁਲਿਸ ਪਹੁੰਚੀ?
ਮੌਕੇ ਤੇ ਪੁਲਿਸ ਆ ਗਈ।
ਕੀ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕਾਰਵਾਈ ਰਾਤ ਹੀ ਮਤਲਬ ਸਾਰੀ ਬਿਆਨ ਲਿਖ ਕੇ ਤੇ ਚਲੇ ਗਏ, ਨਾਲ ਲੈ ਗਏ।
ਤੇ ਕੀ ਮੰਗ ਕੀ ਆਪਾਂ ਕਰਦੇ ਹਾਂ ਹੁਣ?
ਮੰਗ ਇਹੋ ਹੀ ਆ ਵੀ ਮਤਲਬ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜਿਹੜੇ ਬੰਦੇ ਇਹ ਕੰਮ ਕਰਕੇ ਗਏ ਫੜਨੇ ਉਹਨਾਂ ਨੂੰ ਪੁਲਿਸ ਚਾਹੀਦੇ।
ਇਹਨਾਂ ਜਿਹੜੇ ਮੁੰਡੇ ਆਏ, ਇਹਨਾਂ 'ਚ ਕਿਸੇ ਨੂੰ ਤੁਸੀਂ ਜਾਣਦੇ?
ਨਾ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਨੂੰ ਪਤਾ ਹੀ ਨਹੀਂ ਹੈ। ਮਤਲਬ ਪਿੰਡ ਲਾਗੇ ਨਗਰ ਵਾਸੀ ਨੇ ਦੱਸਿਆ ਵੀ ਹਾਂ ਵੀ ਆ ਗੱਲਬਾਤ ਹੋਈ ਹੈ।
ਜਦੋਂ ਗੱਡੀ ਦੇ ਟੁੱਟ ਭੱਜੇ ਤੋਂ ਇਸੇ ਮੌਜੂਦ ਸੀਗੇ?
ਨਹੀਂ ਨਹੀਂ, ਮੈਂ ਕਿਸੇ ਦੇ ਘਰ ਬੈਠਾ ਸੀ ਉਸ ਟਾਈਮ ਜੀ। ਇਹ ਸਾਰੀ ਮਤਲਬ ਦੁਕਾਨਾਂ ਫੋਲ ਕੇ ਗਏ ਆ ਵੀ ਹਾਂ ਕਿੱਥੇ ਆ ਮੁੰਡੇ, ਕਿੱਥੇ ਆ। ਮਤਲਬ ਮਾਰਨ ਪੂਰਾ ਮਾਰਨ ਦੇ ਜੋਸ਼ 'ਚ ਹੀ ਆਏ ਵੀ ਹਾਂ ਮੁੰਡਾ ਮਾਰ ਕੇ ਜਾਣਾ। ਪਰ ਉਹਦੀ ਕਿਸਮਤ ਚੰਗੀ, ਚਲੋ ਜੀ ਆਪਾਂ ਨਹੀਂ ਹੈਗੇ ਘਰੇ ਬੈਠੇ ਆ ਕਿਸੇ ਦੇ, ਤਾਂ ਬਚਾਅ ਹੋ ਗਿਆ।
ਹਾਂ, ਤੁਸੀਂ ਗੱਡੀ ਦਾ ਹਾਲਤ ਵੇਖ ਸਕਦੇ ਹੋ, ਜਿਹੜਾ ਗੱਡੀ ਆ ਕਰਕੇ ਤਾਂ ਛੱਡਣਾ ਸੀ।
ਨਹੀਂ, ਕਹਿ ਰਹੇ ਆ ਨਾ ਵੀ ਤੁਸੀਂ ਜਦੋਂ ਮਤਲਬ ਵਿਆਹ ਤੋਂ ਆਏ ਤੇ ਕੋਈ ਟਾਵਰ ਤੇ ਲਾਗੇ ਗੱਡੀ ਵੀ ਮਾੜੀ ਮੋਟੀ ਤੁਹਾਡੀ ਟੱਚ ਟੁੱਚ ਹੋ ਜੇ, ਤੇ ਉਹਨੂੰ ਉਸ ਤਕਰਾਰ ਨੂੰ ਲੈ ਕੇ ਤਾਂ ਨਹੀਂ ਕੋਈ ਗੱਲਬਾਤ?
ਨਹੀਂ, ਉਸ ਨੂੰ ਨਹੀਂ, ਉਹ ਤੇ ਛੋਟੀ ਜਿਹੀ ਤਕਰਾਰ ਹੀ ਕੋਈ ਜ਼ਿਆਦਾ ਖਾਸ ਵੀ ਨਹੀਂ, ਰਾਸਤੇ ਤੋਂ ਲੈ ਕੇ ਥੋੜਾ ਜਿਹਾ ਹੋਇਆ, ਉਸ ਤੋਂ ਬਾਅਦ ਨਹੀਂ ਕੁਛ ਹੋਇਆ।
ਉਸ ਸੰਬੰਧੀ ਆਪਾਂ ਕੰਪਲੇਂਟ ਲੈ ਕੇ ਅਤੇ ਆਪਣੀ ਜਿਹੜੀ ਪੁਲਿਸ ਪਾਰਟੀ ਭੇਜੀ ਸੀ ਵੈਰੀਫਿਕੇਸ਼ਨ ਵਾਸਤੇ ਕਿ ਇਹ ਅਨਨੋਨ ਬੰਦੇ ਕਿਹੜੇ ਆ। ਠੀਕ ਹੈ, ਇਸ ਸੰਬੰਧੀ ਸਾਡੀ ਜਿਹੜੀ ਆ ਪਾਰਟੀ ਜਿਹੜੀ ਆ ਉਹ ਵੈਰੀਫਾਈ ਕਰਦੀ ਆ ਕਿ ਇਹ ਬੰਦੇ ਕਿਹੜੇ ਸੀ ਅਨਨੋਨ ਜਿਨ੍ਹਾਂ ਨੇ ਨੁਕਸਾਨ ਕੀਤਾ ਗੱਡੀ ਦਾ। ਜਦੋਂ ਵੀ ਸਾਨੂੰ ਇਹਨਾਂ ਬਾਰੇ ਪਤਾ ਲੱਗਾ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਹੁਣ ਤੱਕ ਕੋਈ ਆਇਡੈਂਟੀਫਾਈ ਹੋਇਆ ਬੰਦਾ?
ਹਾਂ, ਇਹਦੀ ਜਿਹੜੀ ਉੱਥੇ ਕੈਮਰੇ ਲੱਗੇ ਨਾ, ਕੈਮਰਿਆਂ ਵਿੱਚੋਂ ਆਪਾਂ ਇਹਦੀ ਫੁਟੇਜ ਲੈ ਰਹੇ ਹਾਂ। ਉਹਦੇ ਵਿੱਚੋਂ ਜੋ ਵੀ ਸਾਨੂੰ ਪਤਾ ਲੱਗੇਗਾ ਉਹਨਾਂ ਨੂੰ ਬੰਦਿਆਂ ਬਾਰੇ ਆਇਡੈਂਟੀਫਾਈ ਹੋਊਗਾ, ਆਇਡੈਂਟੀਫਾਈ ਕਰਕੇ ਆਪਾਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਸਰ, ਜਿਹੜੀ ਦਰਖਾਸਤ ਹੈ ਕਿੰਨਾ ਵੱਲੋਂ ਆਈ ਹੈ ਤੁਹਾਨੂੰ?
ਇਹ ਮਨਜਿੰਦਰ ਸਿੰਘ ਵੱਲੋਂ ਜੀ, ਮਨਜਿੰਦਰ ਸਿੰਘ, ਪਿੰਡ ਸ਼ਾਹਪੁਰ ਜਾਜਨ।